ਤਾਂ ਨਿਹਾਲ ਸਿੰਘ ਵਾਲਾ ਦੀ ਧਰਤੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਧੰਨਵਾਦ।
ਜਿਹੜਾ ਨਿਹਾਲ ਸਿੰਘ ਵਾਲਾ ਦੇ ਵਿੱਚ ਆਉਣ ਵਾਲਾ ਜਿਹੜਾ ਕਬੱਡੀ ਦਾ ਮਹਾਕੁੰਭ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਾਈ ਜੀ, ਇਹ ਵੀਹ ਤੇ ਇੱਕੀ ਤਰੀਕ ਨੂੰ ਕਬੱਡੀ ਦਾ ਕੱਪ ਰੱਖਿਆ ਗਿਆ ਵਾ। ਇਹਦੇ ਵਿੱਚ ਅੱਠ ਪੰਜਾਬ ਦੀਆਂ ਚੋਟੀ ਦੀਆਂ ਅਕੈਡਮੀਆਂ ਇੱਕੀ ਤਰੀਕ ਨੂੰ ਖੇਲਣਗੀਆਂ। ਵੀਹ ਤਰੀਕ ਨੂੰ ਆਪਣੇ ਪਿੰਡਵਾਰ, ਨਰੋਲ ਪਿੰਡਵਾਰ ਦੇ ਮੈਚ ਕਰਵਾਏ ਜਾਣਗੇ, ਜੋ ਕਿ ਪਿਛਲੇ ਸਾਲ ਵੀ ਤਰ੍ਹਾਂ ਵਧੀਆ ਹੋਇਆ ਸੀ। ਇਸ ਵਾਰ ਉਦੋਂ ਵੀ ਵਧੀਆ ਕੋਸ਼ਿਸ਼ ਆ ਵੀ ਅਸੀਂ ਜ਼ਿਆਦਾ ਵਧੀਆ ਕਰੀਏ। ਇਸ ਵਾਰ ਗੋਪੀ ਜਿੰਨੇ ਫਰੰਦੀਪੁਰੀ ਆ, ਹੋਰ ਵਧੀਆ ਵਧੀਆ ਪਲੇਅਰ ਆ ਜਿੰਨੇ, ਉਹ ਅਸੀਂ ਸਾਰੇ ਬੁਲਾ ਰਹੇ ਆ ਇੱਥੇ, ਤੇ ਕੋਸ਼ਿਸ਼ ਹੋਊਗੀ ਵੀ ਵਧੀਆ ਹੀ ਮੇਲਾ ਹੋਊਗਾ ਜੀ।
ਜਿੰਨੇ ਕਬੱਡੀ ਨੂੰ ਪਿਆਰ ਕਰਨ ਵਾਲੇ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਆ ਉਹਨਾਂ ਨੂੰ, ਕੀ ਅਪੀਲ ਕਰਨੀ ਚਾਹੁੰਦੇ ਆ?
ਸੰਦੇਸ਼ ਇਹੀ ਹੈ ਜੀ, ਵੱਧ ਚੜ੍ਹ ਕੇ ਆਓ ਜੀ, ਮੇਲੇ ਦੀ ਰੌਣਕ ਵਧਾਓ। ਪ੍ਰਬੰਧ ਵਧੀਆ ਕੀਤੇ ਜਾਣਗੇ ਜੀ ਲੋਕਾਂ ਵਾਸਤੇ, ਜੋ ਵੀ ਦਰਸ਼ਕ ਆਉਣਗੇ।
ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਾਂ ਤਾਂ ਇਹੀ ਸੰਦੇਸ਼ ਆ, ਜਿੰਨੇ ਵੀ ਕਬੱਡੀ ਪ੍ਰੇਮੀ ਆ ਜਾਂ ਜਿੰਨੇ ਵੀ ਇਸ ਮਾਂ ਖੇਡ ਨਾਲ ਜੁੜੇ ਹੋਏ ਆ, ਜਿਹੜੀਆਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਪਿੱਛੇ ਜੇ ਘਟਨਾਵਾਂ ਵਾਪਰੀਆਂ ਨੇ, ਵੀ ਜਿੰਨੇ ਵੀ ਗਰੁੱਪ ਹੈਗੇ ਆ ਉਹਨਾਂ ਨੂੰ ਰਲ ਮਿਲ ਕੇ ਮਤਲਬ ਕਬੱਡੀ ਤੋਂ ਇਹ ਚੀਜ਼ਾਂ ਪਰੇ ਕਰਨੀਆਂ ਚਾਹੀਦੀਆਂ ਨੇ ਤੇ ਇਹਨੂੰ ਕ- ਕਬੱਡੀ ਦੇ ਵਿੱਚ ਨਹੀਂ ਇਨਵੋਲਵ ਕਰਨਾ ਚਾਹੀਦਾ। ਪਿਛਲੇ ਛੇ ਸੱਤ ਸਾਲਾਂ ਤੋਂ ਕਰਵਾਉਂਦੇ ਆ ਰਹੇ ਹਾਂ ਅਸੀਂ ਅਹ ਗੁਰਪ੍ਰੀਤ ਦੀ ਯਾਦ ਦੇ ਵਿੱਚ, ਤੇ ਇਸ ਵਾਰ ਇਹ ਮੇਲਾ ਵੀਹ ਤੇ ਇੱਕੀ ਦਸੰਬਰ ਨੂੰ ਹੋ ਰਿਹਾ। ਅਹ ਵੀਹ ਨੂੰ ਜਿਹੜੇ ਪਿੰਡਵਾਰ ਮੈਚ ਹੋਣਗੇ ਤੇ ਇੱਕੀ ਨੂੰ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅੱਠ ਟੀਮਾਂ ਆ ਰਹੀਆਂ ਨੇ ਤੇ ਵਧੀਆ ਪਲੇਅਰ ਹੋਣਗੇ, ਤੇ ਇਨਾਮ ਉਹਦੇ ਲਈ ਅਸੀਂ ਦੋ ਲੱਖ ਤੇ ਡੇਢ ਲੱਖ ਤੇ ਬੈਸਟਾਂ ਨੂੰ ਨੁਕਰੇ ਵਛੇਰੇ ਦਿੱਤੇ ਜਾਣਗੇ। ਤੇ ਦੂਜਾ ਜਿਹੜਾ ਹੈਗਾ ਆਪਣਾ ਪਿੰਡਵਾਰ ਜਿਹੜੇ ਮੁਕਾਬਲੇ ਹੋਣੇ ਆ, ਉਹਦੇ ਵਿੱਚ ਅਸੀਂ ਬੱਤੀ ਟੀਮਾਂ ਕਰਾਂਗੇ ਤੇ ਪਹਿਲਾ ਦੂਜਾ ਇਨਾਮ ਇਕਤਾਲੀ ਤੇ ਇਕੱਤੀ ਹਜ਼ਾਰ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਜਾਊਗਾ।
ਇਹਦੇ ਵਿੱਚ ਜਿਹੜੇ ਆਉਣ ਵਾਲੇ ਜਿੰਨੇ ਖੇਡ ਪ੍ਰੇਮੀ ਹੈ, ਜਿਹੜੇ ਦੇਖਣ ਆਉਣਗੇ, ਅਹ ਉਹਨਾਂ ਲਈ ਕੋਈ ਅਪੀਲ, ਕੋਈ ਮੈਸੇਜ ਕਰਨਾ ਦੇਣਾ ਚਾਹੁੰਦੇ ਹੋ? ਕਿਉਂਕਿ ਪਰਮਿਸ਼ਨਾਂ ਨੂੰ ਲੈ ਕੇ ਜਿਵੇਂ ਅਹ ਸਾਰਾ ਕੁਝ ਮਤਲਬ ਤੁਸੀਂ ਦੇਖ ਕੇ ਚੱਲ ਰਹੇ ਹੋ।
ਹਾਂਜੀ, ਜੋ ਵੀ ਅ, ਆਪਣੀਆਂ ਸ- ਸਰਕਾਰੀ ਮਹਿਕਮਿਆਂ ਤੋਂ ਜ- ਜੋ ਵੀ ਪਰਮਿਸ਼ਨਾਂ ਚਾਹੀਦੀਆਂ ਹੁੰਦੀਆਂ ਵਾ, ਉਹ ਸਾਰੀਆਂ ਲੈ ਲਈ ਗਈਆਂ ਤੇ ਦਰਸ਼ਕਾਂ ਦੇ ਬੈਠਣ ਦਾ ਪੂਰਾ ਪ੍ਰਬੰਧ ਕੀਤਾ ਜਾਊਗਾ ਤੇ ਨਾਲ ਹੀ ਆਪਣਾ ਜਿਹੜਾ ਅ, ਜਿਹੜੀ ਕਮੇਟੀ ਆ ਇੱਥੋਂ ਦੀ, ਉਹਦਾ ਵੀ ਪੂਰਾ ਸਾਥ ਹੋਊਗਾ ਇੱਥੇ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ ਜੀ, ਵੀਹ ਤੇ ਇੱਕੀ ਦਸੰਬਰ ਨੂੰ ਨਿਹਾਲ ਸਿੰਘ ਵਾਲੇ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ। ਸਾਰੇ ਏਰੀਏ ਦੇ ਲੋਕਾਂ ਨੂੰ ਅਪੀਲ ਕਰਦੇ ਆ, ਵੱਧ ਚੜ੍ਹ ਕੇ ਆਓ ਇੱਥੇ। ਪੂਰਾ ਬੈਠਣ ਉੱਠਣ ਦਾ ਵਧੀਆ ਇੰਤਜ਼ਾਮ ਹੋਊਗਾ, ਹਰ ਚੀਜ਼ ਦਾ ਵਧੀਆ ਇੰਤਜ਼ਾਮ ਹੋਊਗਾ। ਕਬੱਡੀ ਦੇ ਪੂਰੇ ਸੋਹਣੇ ਮੈਚ ਹੋਣਗੇ। ਵੀਹ ਤਰੀਕ ਨੂੰ ਨਰੋਲ ਦੀਆਂ ਟੀਮਾਂ ਖੇਡਣਗੀਆਂ ਜੀ, ਇੱਕੀ ਤਰੀਕ ਨੂੰ ਅਕੈਡਮੀ ਖੇਡੂਗੀ ਪੰਜਾਬ ਐਸੋਸੀਏਸ਼ਨ ਦੀ ਜੀ। ਪੂਰੀਆਂ ਚੋਟੀ ਦੀਆਂ ਅੱਠ ਟੀਮਾਂ ਖੇਡਣਗੀਆਂ ਜੀ ਇੱਥੇ। ਪੂਰੇ ਸੋਹਣੇ ਮੁਕਾਬਲੇ ਹੋਣਗੇ ਜੀ, ਪੂਰੇ ਸੋਹਣੇ ਪ੍ਰਬੰਧ ਹੋਣਗੇ।
ਮੈਂ ਇਹੀ ਕਹੂੰਗਾ ਸਾਡੇ ਏਰੀਏ ਦੇ ਸਾਰੇ ਲੋਕਾਂ ਨੂੰ ਵੀ ਵੱਧ ਚੜ ਕੇ ਆਓ, ਸਾਡਾ ਸਾਥ ਦਿਓ, ਠੀਕ ਹੈ। ਤੁਹਾਡੇ ਵਾਸਤੇ ਇਹ ਟੂਰਨਾਮੈਂਟ ਕਰਾ ਰਹੇ ਆ, ਜੇ ਲੋਕ ਆਉਣਗੇ ਤਾਂ ਟੂਰਨਾਮੈਂਟ ਬਣਦਾ ਜੀ। ਸਾਰਿਆਂ ਨੂੰ ਅਪੀਲ ਆ, ਵੱਧ ਚੜ ਕੇ ਆਓ, ਵਧੀਆ ਪ੍ਰਬੰਧ ਹੋਣਗੇ, ਸਾਫ ਸੁਥਰਾ ਸਿਸਟਮ ਹੋਊਗਾ ਸਾਰਾ ਜੀ।
ਅਸੀਂ ਮੁੱਖ ਮਹਿਮਾਨ ਜਾਂ ਕਲਾਕਾਰਾਂ ਦੀ ਗੱਲ ਕਰੀਏ, ਕੌਣ ਕੌਣ ਪਹੁੰਚੇ?
ਦੇਖੋ ਜੀ, ਕਾਫੀ ਜਣੇ ਆ ਰਹੇ ਆ, ਇਹ ਦਰਸ਼ਕਾਂ ਨੂੰ ਸਰਪ੍ਰਾਈਜ਼ ਦਵਾਂਗੇ ਅਸੀਂ। ਤੁਸੀਂ ਆਓ ਤੇ ਦੇਖੋ, ਤੁਹਾਨੂੰ ਬਹੁਤ ਵਧੀਆ ਬੰਦੇ ਦੇਖਣ ਨੂੰ ਮਿਲਣਗੇ, ਬਹੁਤ ਵਧੀਆ ਕਲਾਕਾਰ ਆਉਣਗੇ। ਉਹ ਥੋੜਾ ਜਿਹਾ ਆਪਣਾ ਸਰਪ੍ਰਾਈਜ਼ ਰੱਖਿਆ ਵਾ ਜੀ।
ਖੇਡ ਪ੍ਰੇਮੀਆਂ ਦੇ ਮਨੋਰੰਜਨ ਦਾ, ਐਂਟਰਟੇਨਮੈਂਟ ਦਾ ਪੂਰਾ ਪ੍ਰਬੰਧ ਹੈ ਜੀ?
ਪੂਰਾ ਜੀ ਪੂਰਾ। ਜੇ ਦਰਸ਼ਕ ਉਹਨਾਂ ਦਾ ਐਂਟਰਟੇਨਮੈਂਟ ਨਾ ਹੋਵੇ ਤਾਂ ਅਸੀਂ ਜ਼ਿੰਮੇਵਾਰ ਆ ਜੀ। ਪੂਰਾ ਵਧੀਆ ਟੂਰਨਾਮੈਂਟ ਕਰਾਵਾਂਗੇ ਜੀ।
ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਬਾਈ ਪ੍ਰਦੀਪ ਜੀ, ਪਹਿਲਾਂ ਤਾਂ ਤੁਹਾਡਾ ਰੀਅਲ ਫੈਕਟ ਦਾ ਬਹੁਤ ਬਹੁਤ ਧੰਨਵਾਦ, ਜੀਵੀ ਸਟੈਂਡ ਦਾ ਬਹੁਤ ਬਹੁਤ ਧੰਨਵਾਦ। ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਨਿਹਾਲ ਸਿੰਘ ਵਾਲੇ ਦੇ ਵਿੱਚ ਬਾਈ ਗੁਰਪ੍ਰੀਤ ਬਾਰੇਵਾਲ ਦੀ ਯਾਦ ਦੇ ਵਿੱਚ ਬਹੁਤ ਵਧੀਆ ਖੇਡ ਕਬੱਡੀ ਕੱਪ ਕਰਵਾਇਆ ਜਾਂਦਾ। ਇਸ ਸਾਲ ਜਿਹੜਾ ਵੀਹ ਤੇ ਇੱਕੀ ਦਸੰਬਰ ਨੂੰ ਬਹੁਤ ਵਧੀਆ ਕਬੱਡੀ ਦਾ ਦੋਨੇ ਦਿਨ ਜਿਹੜਾ ਕਬੱਡੀ ਦਾ ਐਂਟਰਟੇਨਮੈਂਟ ਕਬੱਡੀ ਪ੍ਰੇਮੀ ਕਰਨਗੇ। ਵੀਹ ਤਰੀਕ ਨੂੰ ਬਾਈ ਧਾਮੀ ਨੇ ਤੇ ਬਾਈ ਸਵਰਨੇ ਨੇ ਦੱਸਿਆਗਾ ਵੀ ਵੀਹ ਤਰੀਕ ਨੂੰ ਜਿਹੜਾ ਮੇਲਾ ਹੈਗਾ ਉਹ ਨਰੋਲ ਕਬੱਡੀ ਦਾ ਤੇ ਸੀਮਤ ਟੀਮਾਂ ਐਂਟਰ ਕਰਕੇ ਆਪਾਂ ਟਾਈਮ ਸਿਰ ਉਹਦਾ ਮੁਕਾਬਲੇ ਜਿਹੜੇ ਫਾਈਨਲ ਕਰਵਾਵਾਂਗੇ। ਉਹਦਾ ਜਿਹੜਾ ਪ੍ਰਾਈਜ਼ ਆ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ, ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਆ। ਤੇ ਇੱਕੀ ਦਸੰਬਰ ਨੂੰ ਪੰਜਾਬ ਕਬੱਡੀ ਐਸੋਸੀਏਸ਼ਨ ਐਸੋਸੀਏਸ਼ਨ ਦੇ ਬੈਨਰ ਹੇਠ, ਮਾੜਾ ਜਿਹਾ ਕਰੀ ਮੈਂ ਨੂੰ, ਪੰਜਾਬ ਕਬੱਡੀ ਐਸੋਸੀਏਸ਼ਨ ਦੇ ਬੈਨਰ ਹੇਠ ਪੰਜਾਬ ਦੀਆਂ ਉੱਚ ਕੋਟੀ ਦੀਆਂ ਜਿਹੜੀਆਂ ਅੱਠ ਟੀਮਾਂ ਔਰ ਮਾਝੇ ਮਾਲਵੇ ਦੁਆਬੇ ਦੇ ਪਲੇਅਰ ਬੁਲਾ ਕੇ ਟਾਈਮ ਸਿਰ ਕਬੱਡੀ ਕਰਾਈ ਜਾਣੀ ਹੈ। ਇਹ ਸਭ ਤੋਂ ਵੱਡਾ ਜਿਹੜਾ ਵਿਸ਼ੇਸ਼ ਉਪਰਾਲਾ ਬਾਈ ਮਨਦੀਪ ਧਾਮੀ ਸਹੌਲੀ ਆਸਟ੍ਰੇਲੀਆ, ਬਾਈ ਸਵਰਨ ਰਾਊ ਕੇ ਹਰ ਸਾਲ ਬਾਈ ਹੁਣੀ ਬਹੁਤ ਵਧੀਆ ਮੇਲਾ ਸ੍ਰੀ ਗੁਰੂ ਗੋਬਿੰਦ ਸਿੰਘ ਖੇਡ ਸਟੇਡੀਅਮ ਨਿਹਾਲ ਸਿੰਘ ਵਾਲੇ ਦੇ ਵਿੱਚ ਕਰਾਉਂਦੇ ਆ। ਤੇ ਕਬੱਡੀ ਨੂੰ ਪਿਆਰ ਕਰਨ ਵਾਲੇ ਟਾਈਮ ਸਿਰ ਆਇਓ। ਤੇ ਪਹਿਲੀ ਵਾਰ ਹੁਣ ਆਪਾਂ ਦੇਖਦੇ ਹਾਂ ਬਾਰਾਂ ਬਾਰਾਂ ਇੱਕ ਇੱਕ ਵੱਜਦੇ ਆ, ਸਮੇਂ ਸਿਰ ਦੋਨੇ ਦਿਨ ਟਾਈਮ ਆ ਜਿਹੜਾ ਉਹ ਸਹੀ, ਜਿਵੇਂ ਕਹਿੰਦੇ ਹੁੰਦੇ ਵੀ ਸ਼ਾਮ ਢਲਣ ਤੋਂ ਪਹਿਲਾਂ ਹੀ ਫਾਈਨਲ ਕਰਵਾ ਦਿੰਦੇ ਆ। ਤੇ ਕਬੱਡੀ ਜਿਹੜੇ ਇੱਕੀ ਤਰੀਕ ਨੂੰ ਮੈਚ ਹੋਣੇ ਆ ਅਕੈਡਮੀਆਂ ਦੇ, ਉਹਨਾਂ ਦੇ ਬੈਸਟ ਖਿਡਾਰੀਆਂ ਨੂੰ ਵਧੀਆ ਨੁਕਰੇ ਵਛੇਰੇ ਦੇ ਕੇ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਕੀਤਾ ਜਾਣਾ। ਦੋ ਲੱਖ ਤੇ ਡੇਢ ਲੱਖ ਪ੍ਰਾਈਜ਼ ਹੋਣਾ। ਦਰਸ਼ਕ ਵੀਰਾਂ ਦੇ ਬੈਠਣ ਦਾ ਪੂਰਾ ਵਧੀਆ ਪ੍ਰਬੰਧ ਹੋਣਾਗਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕਬੱਡੀ ਦਾ ਐਂਟਰਟੇਨਮੈਂਟ ਕਰਨਗੇ। ਸਾਰੇ ਕਬੱਡੀ ਨੂੰ ਪਿਆਰ ਕਰਨ ਵਾਲੇ ਜਰੂਰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।